ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਬਹੁਤ ਪਿਆਰੇ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਸਾਰੇ ਹੈਂਡ ਵਰਕ ਦੇ ਵਿੱਚ ਸੂਟ ਹੋਣਗੇ, ਬਹੁਤ ਪਿਆਰੀ ਲੇਟੈਸਟ Collection ਹੈ ਤੇ ਜ਼ਿਆਦਾਤਰ ਡਾਰਕ ਕਲਰ ਦੇ ਵਿੱਚ ਹੀ ਸੂਟ ਰਹਿਣਗੇ ਅੱਜ ਦੇ, ਕਿਉਂਕਿ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਅੱਜ ਕੱਲ੍ਹ ਡਾਰਕ ਕਲਰ ਦੇ ਸੂਟ। ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਜੀ, ਰਾਜਪੁਰੇ ਹੈ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਤੁਸੀਂ ਸੂਟ ਦੀ ਬੁਕਿੰਗ ਆਨਲਾਈਨ ਕਰਾਓਗੇ ਤਾਂ ਪੇਮੈਂਟ ਵੀ ਆਨਲਾਈਨ ਹੀ ਕਰਾਉਣੀ ਪੈਣੀ ਹੈ। ਬੜੀ ਪਿਆਰੀ Collection ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬਹੁਤ ਪਿਆਰਾ।
ਹਸਬੈਂਡ ਉਹਨਾਂ ਦੇ।
ਸਭ ਤੋਂ ਪਹਿਲਾ ਸੂਟ ਆਪਣਾ ਜਿਹੜਾ ਹੈਗਾ, ਪਿਓਰ ਸਿਲਕ ਦੇ ਵਿੱਚ ਸੂਟ ਹੈ ਜੀ। ਇਹ ਬਿਲਕੁਲ ਪਿਓਰ ਸਿਲਕ ਦੇ ਵਿੱਚ ਪ੍ਰੋਪਰ ਗ੍ਰੀਨ ਕਲਰ, ਡਾਰਕ ਜਿਹੜਾ ਬੋਟਲ ਗ੍ਰੀਨ ਕਲਰ ਹੁੰਦਾ, ਇਹ ਸਿਰਫ ਪਿਓਰ ਦੇ ਕਲਰ ਹੁੰਦੇ ਆ। ਜੇ ਤੁਸੀਂ ਸੈਮੀ ਤੇ ਕਿਸੇ ਵੀ ਚੀਜ਼ ਤੇ ਬਣਾਓਗੇ, ਇਹ ਵਾਲਾ ਕਲਰ ਨਹੀਂ ਤੁਹਾਡਾ ਬਣਨਾ ਹੈਗਾ, ਕਦੇ ਵੀ ਡਾਈ ਨਹੀਂ ਹੁੰਦੀ ਹੁੰਦੀ। ਬਿਲਕੁਲ ਪਿਓਰ ਸਿਲਕ ਦਾ ਸੂਟ ਹੈ, ਦਬਕੇ ਦਾ ਕੰਮ ਹੋਇਆ ਇਹਦੇ ਤੇ। ਨੈਕ ਦੇਖੋ ਕਿੰਨੀ ਪਿਆਰੀ ਬਣੀ ਹੈ, ਬਹੁਤ ਸੋਹਣਾ ਦਬਕੇ ਦਾ ਕੰਮ ਹੋਇਆ। ਵਿੱਚ ਸ਼ਰਟ ਦੇ ਬਹੁਤ ਸੋਹਣੀ ਸੰਘਣੀ ਬੂਟੀ ਹੈ। ਕੋਈ ਘੇਰੇ ਦਾ ਇਸ਼ੂ ਨਹੀਂ ਹੈਗਾ, ਲੈਂਥ ਦਾ ਸੌਰੀ, ਕਿਉਂਕਿ ਘੇਰਾ ਨਹੀਂ ਬਣਿਆ ਹੋਇਆ। ਤੇ ਬਾਜੂ ਤੇ ਵਰਕ ਆ ਜਾਣਾ ਇਹ ਵਾਲਾ, ਪਿਓਰ ਸਿਲਕ ਤੇ ਬਣਿਆ, ਦਬਕੇ ਦਾ ਕੰਮ ਹੈ ਸਾਰਾ। ਨੈਕ ਤੇ ਬਹੁਤ ਪਿਆਰਾ ਵਰਕ ਨੈਕ ਤੇ ਤੁਸੀਂ ਦੇਖ ਸਕਦੇ ਹੋ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਪ੍ਰੋਪਰ ਜਿਹੜਾ ਅਸਲੀ ਗ੍ਰੀਨ ਹੁੰਦਾ, ਉਹ ਵਾਲਾ ਕਲਰ ਹੈ। ਅੱਜ ਕੱਲ੍ਹ ਡਾਰਕ ਕਲਰ ਦਾ ਵੈਸੇ ਹੀ ਬਹੁਤ ਟ੍ਰੈਂਡ ਹੈ। ਤੇ ਇਸ ਦੇ ਨਾਲ ਰੱਖਿਆ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਵਿੱਚ ਹਲਕੀ ਹਲਕੀ ਬੂਟੀ ਹੈ ਵਿੱਚ ਸਾਰੇ ਦੁਪੱਟੇ ਤੇ। ਇਹ ਦੇਖੋ, ਕਾਰਨਰਸ ਤੇ ਵੀ ਹੈ, ਵਿੱਚ ਦੁਪੱਟੇ ਦੇ ਬੂਟੀ ਹੈ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ, ਕਿਉਂਕਿ ਸੂਟ ਦੀ ਸਿੰਪਲ ਵੀ ਲੁੱਕ ਲੱਗੇ ਤੇ ਵੈਸੇ ਅੱਛਾ ਲੱਗੇ ਵੀਅਰ ਕੀਤਾ ਹੋਇਆ।
ਇਹ ਲੁੱਕ ਦੇ ਵਿੱਚ ਆ ਜਾਣਾ। 6750 ਪ੍ਰਾਈਸ ਹੈ ਜੀ। ਅੱਜ ਦਾ ਪਹਿਲਾ ਸੂਟ ਹੈ 6750 ਪ੍ਰਾਈਸ ਦੇ ਨਾਲ, 6750 ਪ੍ਰਾਈਸ ਦੇ ਨਾਲ। ਬਿਲਕੁਲ ਪਿਓਰ ਸਿਲਕ ਦਾ ਸੂਟ ਹੈ। ਤੇ ਬਾਕੀ ਆਪਾਂ ਫਿਨਿਸ਼ਿੰਗ, ਅੱਜ ਕੱਲ੍ਹ ਚੌੜੀ ਪੱਟੀ ਦੀ ਫਿਨਿਸ਼ਿੰਗ ਚੱਲ ਰਹੀ ਆ, ਉਹ ਗੋਲਡਨ ਦੇ ਨਾਲ ਜਦੋਂ ਸਟਿਚ ਹੋਊਗਾ ਉਹ ਦਵਾਂਗੇ ਤੇ ਬਹੁਤ ਪਿਆਰੀ ਲੁੱਕ ਆਣੀ ਹੈ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿਵੇਂ ਬਣਾਉਣਾ। ਸਾਰਾ ਦਬਕੇ ਦਾ ਕੰਮ ਹੈ ਤੇ ਪਿਓਰ ਸਿਲਕ ਤੇ ਸੂਟ ਬਣਿਆ 6750 ਪ੍ਰਾਈਸ ਦੇ ਨਾਲ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਤੇ ਨੈਕਸਟ ਆ ਗਿਆ ਦੇਖੋ ਰਾਇਲ ਬਲੂ ਕਲਰ ਦੇ ਵਿੱਚ। ਇਹ ਪਿਓਰ ਗਲਾਸ ਟਿਸ਼ੂ ਤੇ ਬਣਿਆ, ਕੁਝ ਡਿਫਰੈਂਟ ਲੁੱਕ ਦੇ ਵਿੱਚ। ਆਪਾਂ ਬੜਾ ਸੋਹਣਾ ਪੈਚ ਲਗਾਇਆ ਇਹਦੇ ਵਿੱਚ। ਰਾਇਲ ਬਲੂ ਕਲਰ ਦੇ ਵਿੱਚ ਸੂਟ ਹੈ, ਪਿਓਰ ਗਲਾਸ ਟਿਸ਼ੂ ਤੇ ਕੁਝ ਡਿਫਰੈਂਟ ਹੈਗਾ ਆਪਾਂ ਨੇ ਇਹਦੇ ਵਿੱਚ ਕਨਸੈਪਟ। ਇਹ ਦੇਖੋ, ਬਹੁਤ ਪਿਆਰਾ ਵਰਕ ਹੈ। ਪਿਓਰ ਕਰੇਪ ਦੀ ਬਾਟਮ ਰਹੂਗੀ ਜੀ 3 ਮੀਟਰ ਦੀ ਨਾਲ। ਤੇ ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਕੀਤਾ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਇਹ ਘੇਰਾ ਮੈਂ ਤੁਹਾਨੂੰ ਨਾਪ ਕੇ ਵੀ ਦਿਖਾ ਦਿੰਨੀ ਆ, ਕਿਉਂਕਿ ਕਈ ਵਾਰੀ ਸ਼ਾਪ ਤੇ ਹੋਈਦਾ ਨਹੀਂ। ਇਹ 24.5 ਇੰਚ ਰੈਡੀ ਹੈ ਜੀ ਇਹ ਘੇਰਾ। ਘੱਟ ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਹੋ, ਪਰ ਵੱਧ ਤੋਂ ਵੱਧ ਤੁਸੀਂ 24.5 ਇੰਚ ਘੇਰਾ ਰੈਡੀ ਰੱਖ ਸਕਦੇ ਹੋ ਜੀ। ਇਹ ਬਹੁਤ ਪਿਆਰਾ ਵਰਕ, ਰਾਇਲ ਬਲੂ ਪ੍ਰੋਪਰ, ਜਿਹੜਾ ਰਾਇਲ ਬਲੂ ਹੁੰਦਾ ਪਿਓਰ ਦਾ ਕਲਰ ਹੈ, ਉਹ ਵਾਲਾ ਕਲਰ ਹੈ। ਕੋਈ ਲੈਂਥ ਦਾ ਇਸ਼ੂ ਨਹੀਂ ਰਹੂਗਾ, ਕਿਉਂਕਿ ਘੇਰਾ ਬਣਿਆ ਹੋਇਆ, ਉੱਪਰ ਸੰਘਣੀ ਬੂਟੀ ਹੈ। ਤੇ ਬਾਜੂ ਤੇ ਆ ਜਾਣਾ ਵਰਕ, ਬਹੁਤ ਪਿਆਰਾ ਵਰਕ ਬਾਜੂ ਤੇ ਹੈ। ਇਹ ਵੀ ਜਿਹੜਾ ਲੱਗਿਆ ਹੋਇਆ ਪੈਚ ਲਗਾ ਕੇ ਫਿਰ ਵਰਕ ਕੀਤਾ ਹੋਇਆ। ਪਿਓਰ ਗਲਾਸ ਟਿਸ਼ੂ ਤੇ ਸੂਟ ਬਣਿਆ। ਜ਼ਿਆਦਾਤਰ ਪਿਓਰ ਦੇ ਹੀ ਕਲਰ ਅੱਜ ਕੱਲ੍ਹ ਅੱਜ ਹੈਗੇ ਆਪਣੇ ਕੋਲ। ਤੇ ਨਾਲ ਜਿਹੜਾ ਦੁਪੱਟਾ ਪਿਓਰ ਗਲਾਸ ਟਿਸ਼ੂ ਤੇ ਹੀ ਹੈ। ਦੁਪੱਟੇ ਦੇ ਪੱਲਿਆਂ ਤੇ, ਜਿਵੇਂ ਸ਼ਰਟ ਦੇ ਪੱਲੇ ਤੇ ਵਰਕ ਹੈ, ਦੇਖੋ ਉਨਾ ਹੀ ਹੈਵੀ ਵਰਕ ਹੈ। ਦੇਖੋ ਕਿੰਨਾ ਪਿਆਰਾ ਵਰਕ ਹੈ। ਤੇ ਸਾਈਡ ਤੇ ਵੀ ਸਾਰਾ ਕੱਟ ਵਰਕ ਹੈ ਤੇ ਇਹ ਪੂਰਾ ਹੈਵੀ ਵਰਕ ਕੀਤਾ ਹੋਇਆ ਤੇ ਪੂਰੀ ਦੁਪੱਟੇ ਦੇ ਵਿੱਚ ਵੀ ਸਾਰਾ ਇਹ ਵਰਕ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ। ਜਦੋਂ ਸਿਰ ਤੇ ਵੀ ਲਓਗੇ ਤਾਂ ਦੁਪੱਟਾ ਸਲਿੱਪ ਨਹੀਂ ਹੋਣਾ ਹੈਗਾ, ਕਿਉਂਕਿ ਜਦੋਂ ਫੋਰ ਸਾਈਡ ਵਰਕ ਆ ਜਾਂਦਾ। ਬਹੁਤ ਪਿਆਰਾ ਵਰਕ ਇਸ ਸੂਟ ਤੇ ਹੋਇਆ, ਬਹੁਤ ਪਿਆਰੀ ਲੁੱਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਸੂਟ ਬਣਿਆ ਹੋਇਆ। ਦੇਖੋ, ਰਾਇਲ ਬਲੂ ਕਲਰ ਦੇ ਵਿੱਚ ਹੈ, ਪਿਓਰ ਗਲਾਸ ਟਿਸ਼ੂ ਤੇ 3 ਮੀਟਰ ਦੀ ਪਿਓਰ ਕਰੇਪ ਦੀ ਬਾਟਮ ਰਹੂਗੀ। 8500 ਪ੍ਰਾਈਸ ਹੈ ਜੀ, 8500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਰਾਣੀ ਕਲਰ ਦੇ ਵਿੱਚ ਹੈ। ਜਿਹੜਾ ਇਹ ਵਾਲਾ ਸੂਟ ਹੈ, ਇਹ ਆਪ ਤਿਆਰ ਕਰਾਇਆ ਹੋਇਆ ਆਪਾਂ ਨੇ। ਇਹਦੇ ਨਾਲ ਦੇ ਜਿੰਨੇ ਮਰਜ਼ੀ ਤੁਸੀਂ ਸੂਟ ਮੰਗਵਾ ਸਕਦੇ ਹੋ ਸੇਮ ਕਲਰ ਦੇ ਵਿੱਚ, ਜੇ ਤੁਹਾਨੂੰ ਚਾਹੀਦਾ। ਕਈ ਵਾਰੀ ਸੇਮ ਸੂਟ ਪਾਉਣਾ ਹੁੰਦਾ ਇੱਕ ਘਰ ਦੇ ਵਿੱਚ।
ਤੇ ਬਹੁਤ ਪਿਆਰਾ ਫੈਬਰਿਕ, ਬਹੁਤ ਸੋਹਣਾ ਇਹਦਾ, ਕੁਝ ਡਿਫਰੈਂਟ ਜਿਹਾ ਹੈ ਤਾਂ ਸ਼ਿਮਰ ਦੇ ਵਿੱਚ ਹੀ ਹੈ, ਪਰ ਬਹੁਤ ਜ਼ਿਆਦਾ ਸੌਫਟ ਸ਼ਿਮਰ ਹੈ ਜੀ। ਇੱਥੇ ਮੈਂ ਹੱਥਾਂ ਨਾਲ ਕਈ ਵਾਰੀ ਟਰਾਈ ਕਰੀਦਾ ਹੁੰਦਾ ਵੀ ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ, ਤੁਸੀਂ ਆਨਲਾਈਨ ਸੂਟ ਮੰਗਾਉਣਾ ਹੁੰਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਜਿਵੇਂ ਹੁੰਦਾ ਸਟੱਫ ਫਲਫੀ ਨਹੀਂ ਹੈਗਾ, ਕਹਿਣ ਦਾ ਮਤਲਬ ਹੈ ਵੀ ਬਹੁਤ ਸੌਫਟ ਦੇ ਵਿੱਚ ਹੈ। ਫਿਟਿੰਗ ਬਹੁਤ ਪਿਆਰੀ ਆਣੀ ਹੈ। ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਸੋਹਣਾ ਵਰਕ ਹੋਇਆ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਵਰਕ ਕੀਤਾ ਹੋਇਆ। ਲਾਈਟ ਪਿੰਕ ਜੇ ਕਲਰ ਦੀ ਇਹ ਹੈਗੀ ਹੈ ਸ਼ਰਟ, ਹੈਵੀ ਘੇਰੇ ਦੇ ਨਾਲ। ਤੇ ਜਿਹੜਾ ਇਹਦਾ ਪੁੱਠਾ ਪਾਸਾ ਹੈ, ਉਹ ਤੁਸੀਂ ਦੇਖ ਸਕਦੇ ਹੋ, ਡਾਰਕ ਮਜੰਟਾ ਕਲਰ ਦਾ। ਇਹ ਦੇਖੋ, ਇਸੇ ਕਲਰ ਦੀ ਆਪਾਂ ਬਾਟਮ ਲਗਾਈ ਹੈ ਤੇ ਫਿਨਿਸ਼ਿੰਗ ਪੱਟੀ ਵੀ ਇਸੇ ਕਲਰ ਦੀ ਲਗਾਉਂਗੇ, ਬਹੁਤ ਪਿਆਰੀ ਲੁੱਕ ਆਣੀ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਇਹ ਆ ਜਾਣੀ ਹੈ ਸ਼ਰਟ ਤੇ ਨਾਲ ਪਿਓਰ ਕਰੇਪ ਦੀ ਬਾਟਮ ਰਹੂਗੀ 3 ਮੀਟਰ ਦੀ। ਤੇ ਦੁਪੱਟਾ ਰਾਣੀ ਕਲਰ ਦੇ ਵਿੱਚ ਚਨੌਨ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਦੇਖੋ ਬਹੁਤ ਪਿਆਰਾ ਵਰਕ ਦੁਪੱਟੇ ਦੇ ਫੋਰ ਸਾਈਡ। ਸਿਰ ਤੇ ਦੁਪੱਟਾ ਲਓਗੇ, ਬਹੁਤ ਪਿਆਰਾ ਸਰਦਾਰੀ ਸੂਟ ਹੈ। ਵਿੱਚ ਦੁਪੱਟੇ ਦੇ ਬੂਟੀ ਹੈ ਤੇ ਪ੍ਰੋਪਰ ਗੋਟੇ ਦੇ ਨਾਲ ਫਿਨਿਸ਼ਿੰਗ ਹੈ। ਕੁਝ ਡਿਫਰੈਂਟ ਡਿਜ਼ਾਈਨ ਦਾ ਹੀ ਬਹੁਤ ਸੋਹਣਾ ਨਿਊ ਡਿਜ਼ਾਈਨ ਦੇ ਵਿੱਚ ਆਪਾਂ ਗੋਟਾ ਵਿੱਚ ਲਗਾਇਆ ਇਹਦੇ। ਪੂਰਾ 2.5 ਮੀਟਰ ਦਾ ਦੁਪੱਟਾ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਸੂਟ ਦਾ। ਇਹ ਲੁੱਕ ਦੇ ਵਿੱਚ ਹੈ ਦੇਖੋ ਸੂਟ। 7000 ਪ੍ਰਾਈਸ ਹੈ, 7000 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ। ਕਈ ਵਾਰ ਆਪਾਂ ਨੇ ਸੇਮ ਸੂਟ ਪਾਣੇ ਹੁੰਦੇ ਇੱਕੇ ਵਿਆਹ ਦੇ ਵਿੱਚ, ਕਈ ਵਾਰੀ ਹੁੰਦਾ ਵੀ ਆਪਾਂ ਨੇ ਰੱਖਿਆ ਹੋਇਆ ਕਲਰ ਦਾ, ਤੇ ਤੁਸੀਂ ਐਵੇਂ ਦੇ ਮੇਰੇ ਤੋਂ ਜਿੰਨੇ ਮਰਜ਼ੀ ਸੂਟ ਮੰਗਵਾ ਸਕਦੇ ਹੋ ਸੇਮ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ ਦੇਖੋ ਰਸਟ ਕਲਰ ਦੇ ਵਿੱਚ, ਰਸਟ ਵੀ ਥੋੜਾ ਔਰੇਂਜ ਜੀ ਟੋਨ ਤੇ ਜਿਹੜਾ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ, ਬਹੁਤ ਪਿਆਰਾ। ਇਹ ਵੀ ਡਿਫਰੈਂਟ ਜਿਹਾ ਫੈਬਰਿਕ ਹੈ, ਕੁਛ ਨਵਾਂ ਫੈਬਰਿਕ ਹੈ, ਬਹੁਤ ਹੀ ਪਿਆਰਾ। ਸਾਰੇ ਹੈਂਡ ਵਰਕ ਦੇ ਵਿੱਚ ਸੂਟ ਹੈ। ਵਰਕ ਦੇਖੋ ਕਿੰਨਾ ਸੋਹਣਾ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਵਰਕ ਹੋਊਗਾ, ਪੂਰਾ ਹੈਵੀ ਵਰਕ ਹੈ। ਕਰੇਪ ਦੀ 3 ਮੀਟਰ ਦੀ ਪਿਓਰ ਕਰੇਪ ਦੀ ਬਾਟਮ ਰਹੂਗੀ ਨਾਲ ਤੇ ਬਾਜੂ ਤੇ ਆ ਜਾਣਾ ਵਰਕ। ਇਹ ਵੀ ਸੂਟ ਜਦੋਂ ਸਟਿਚ ਹੋਣਾ, ਬਹੁਤ ਸੋਹਣੀ ਲੁੱਕ ਆਣੀ ਹੈ। ਇਹਦੀ ਵਰਕ ਦੀ ਜਿਹੜੀ ਫਿਨਿਸ਼ਿੰਗ ਹੈ, ਬਹੁਤ ਪਿਆਰਾ ਵਰਕ ਹੋਇਆ, ਵਿੱਚ ਦਬਕਾ ਵੀ ਯੂਜ਼ ਕੀਤਾ ਹੋਇਆ ਤੇ ਬਹੁਤ ਸੋਹਣਾ ਤਿੱਲੇ ਦੇ ਨਾਲ ਸਾਰਾ ਹੈਂਡ ਵਰਕ ਦੇ ਸੂਟ ਹੋਣਗੇ ਇਹ। ਨਾਲ ਦੁਪੱਟਾ ਪੂਰੇ 2.5 ਮੀਟਰ ਦਾ, ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਸਿੱਪੀ ਲੱਗੀ ਹੋਈ ਹੈ ਤੇ ਫੋਰ ਸਾਈਡ ਦੇਖੋ ਦੁਪੱਟੇ ਤੇ ਵੇਲ ਬਣੀ ਹੋਈ ਹੈ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਸੋਹਣਾ ਸੂਟ ਹੈ। 7200 ਪ੍ਰਾਈਸ ਹੈ ਜੀ, 7200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਡਿਜ਼ਾਈਨ ਦੇ ਵਿੱਚ ਇੱਕ ਕਲਰ ਹੋਰ ਹੈ ਆਪਣੇ ਕੋਲ, ਮੋਰਪੰਖੀ ਕਲਰ, ਬੜਾ ਸੋਹਣਾ ਪੀਕੌਕ ਬਲੂ ਕਲਰ, ਮੋਰਪੰਖੀ ਕਲਰ ਹੈ ਸੇਮ ਦੇ ਵਿੱਚ।
ਬਹੁਤ ਪਿਆਰਾ ਵਰਕ ਹੋਇਆ ਸੂਟਾਂ ਤੇ, ਬਿਲਕੁਲ ਲੇਟੈਸਟ ਡਿਜ਼ਾਈਨ ਹੈਗੇ ਅੱਜ ਦੇ ਸੂਟਾਂ ਦੇ ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾ ਰਹੇ ਹਾਂ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਬਹੁਤ ਪਿਆਰਾ ਵਰਕ ਸਾਰੀ ਸ਼ਰਟ ਤੇ ਹੋਇਆ, ਨੀਚੇ ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਹੈ। ਦੇਖੋ, ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ, ਬਹੁਤ ਸੋਹਣਾ ਮੋਰਪੰਖੀ ਬਲੂ ਕਲਰ ਹੈ। ਇਹ ਬਾਜੂ ਤੇ ਵਰਕ ਆ ਜਾਣਾ। 3 ਮੀਟਰ ਦੀ ਪਿਓਰ ਕਰੇਪ ਦੀ ਬਾਟਮ ਰਹੂਗੀ ਨਾਲ। ਤੇ ਨਾਲ ਰਹਿਣਾ ਦੁਪੱਟਾ, ਬਹੁਤ ਪਿਆਰਾ 2.5 ਮੀਟਰ ਦਾ ਦੁਪੱਟਾ ਰਹੂਗਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਵਿੱਚ ਸਾਰੇ ਦੁਪੱਟੇ ਦੇ ਵਿੱਚ ਸਿੱਪੀ ਲੱਗੀ ਹੈ ਤੇ ਫੋਰ ਸਾਈਡ ਦੇਖੋ, ਦੁਪੱਟੇ ਤੇ ਵੇਲ ਬਣ, ਬਹੁਤ ਸੋਹਣੀ ਵੇਲ ਬਣੀ ਹੈ ਫੋਰ ਸਾਈਡ। ਜਿਵੇਂ ਘਰ ਦਾ ਵਿਆਹ ਹੁੰਦਾ, ਆਪਾਂ ਨੇ ਸਿਰ ਤੇ ਵੀ ਦੁਪੱਟੇ ਲੈਣੇ ਆ, ਤਾਂ ਬਹੁਤ ਪਿਆਰੇ ਪ੍ਰੋਪਰ ਵਰਕ ਦੇ ਨਾਲ 7200 ਪ੍ਰਾਈਸ ਹੈ ਜੀ, 7200 ਪ੍ਰਾਈਸ ਦੇ ਨਾਲ ਇਹ ਦੋ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਆ ਗਿਆ ਆਪਣਾ ਬਹੁਤ ਸੋਹਣਾ ਮਸਟਰਡ ਕਲਰ ਦੇ ਵਿੱਚ ਸੂਟ ਹੈ ਤੇ ਇਸ ਤੇ ਜਿਹੜਾ ਵਰਕ ਹੋਇਆ ਨਾਲ ਮੈਰੂਨ ਦਾ ਟੱਚ ਦਿੱਤਾ ਹੋਇਆ। ਜਿਹੜੀ ਚੌੜੀ ਫਿਨਿਸ਼ਿੰਗ ਤੁਸੀਂ ਕਰਾਓਗੇ, ਕੋਈ ਵੀ ਪਾਈਪਿੰਗ ਵਗੈਰਾ ਕੁਝ ਵੀ ਕਰਾਉਣਾ, ਫਿਨਿਸ਼ਿੰਗ ਪੱਟੀ, ਉਹ ਤੁਸੀਂ ਮੈਰੂਨ ਕਲਰ ਦੀ ਲਗਾਓਗੇ ਤਾਂ ਲੁੱਕ ਹੀ ਸੂਟ ਦੀ ਚੇਂਜ ਹੋ ਜਾਣੀ। ਇਹ ਪਿਓਰ ਕ੍ਰਸ਼ ਟਿਸ਼ੂ ਤੇ ਸੂਟ ਬਣਿਆ। ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਕਾਪੀਆਂ ਵੀ ਆ ਰਹੀਆਂ ਸੇਮ ਇਸੇ ਡਿਜ਼ਾਈਨ ਦੇ ਵਿੱਚ, ਪਰ ਤੁਸੀਂ ਪਲੀਜ਼ ਫੈਬਰਿਕ ਜ਼ਰੂਰ ਦੇਖਿਆ ਕਰੋ ਵੀ ਫੈਬਰਿਕ ਕਿਹੜਾ ਲੱਗਿਆ ਹੋਇਆ। ਇਹ ਵਰਕ ਕਾਫੀ ਜ਼ਿਆਦਾ ਹੋਰ ਸੂਟਾਂ ਤੇ ਵੀ ਹੋਇਆ ਵਾ ਤੁਹਾਨੂੰ ਮਿਲ ਰਿਹਾ ਹੁਣ ਅੱਜ ਕੱਲ, ਪਰ ਇਹ ਜਿਹੜਾ ਫੈਬਰਿਕ ਹੈ ਪਿਓਰ ਕ੍ਰਸ਼ ਟਿਸ਼ੂ ਤੇ ਬਣਾਇਆ ਆਪਾਂ ਨੇ ਤੇ ਪਿਓਰ ਕਰੇਪ ਦੀ ਬਾਟਮ ਲਗਾਈ ਹੈ ਨਾਲ 3 ਮੀਟਰ ਦੀ। ਇਹ ਦਬਕੇ ਦਾ ਕੰਮ ਹੈ ਸਾਰਾ, ਵਿੱਚ ਬੂਟੀ ਹੈ ਤੇ ਘੇਰਾ ਦੇਖੋ ਕਿੰਨਾ ਹੈਵੀ ਹੈ, ਬਹੁਤ ਪਿਆਰਾ ਹੈਵੀ ਘੇਰਾ। ਇਹ ਬਾਜੂ ਤੇ ਆ ਜਾਣਾ ਵਰਕ। 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ। ਪਿਓਰ ਕ੍ਰਸ਼ ਟਿਸ਼ੂ ਤੇ ਬਣਿਆ ਇਹ ਸੂਟ ਤੇ ਨਾਲ ਪਿਓਰ ਕ੍ਰਸ਼ ਟਿਸ਼ੂ ਦਾ ਹੀ ਦੁਪੱਟਾ ਪੂਰੇ 2.5 ਮੀਟਰ ਦਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਤੇ ਵਿੱਚ ਬੂਟੀ ਹੈ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਬਹੁਤ ਹੀ ਲਾਈਟ weight ਦੇ ਵਿੱਚ ਈਜ਼ੀ ਹੈ ਜੀ, ਕੈਰੀ ਕਰਨਾ ਬਹੁਤ ਈਜ਼ੀ ਹੈ ਤੇ ਇਹ ਲੁੱਕ ਦੇ ਵਿੱਚ ਆ ਜਾਣਾ। ਜਿਵੇਂ ਵਰਕ ਸੂਟ ਤੇ ਹੈਵੀ ਹੋਇਆ, ਉਵੇਂ ਦੁਪੱਟਾ ਥੋੜਾ ਲਾਈਟ weight 'ਚ ਆਪਾਂ ਰੱਖਿਆ। 6200 ਪ੍ਰਾਈਸ ਹੈ ਜੀ, 6200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਦੇਖੋ ਕਲਰ, ਬਹੁਤ ਪਿਆਰੇ ਕਲਰ ਹੈ ਆਪਣੇ ਕੋਲ। ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ। ਪਿਓਰ ਕ੍ਰਸ਼ ਟਿਸ਼ੂ ਤੇ ਹੈ। ਇਹ ਆ ਜਾਣੀ ਹੈ ਸ਼ਰਟ। ਨੀਚੇ ਦੂਜਾ ਦਿਖ ਰਿਹਾ ਹੋਇਆ ਫਿਰ ਦੱਸ ਦਿਓ। ਆਪਾਂ ਨੀਚੇ ਬਾਟਮ ਰੱਖ ਲਾਂਗੇ ਇਹਦੀ, ਕਿਉਂਕਿ ਨੀਚੇ ਦੂਜੇ ਸੂਟ ਦੀ ਥੋੜੀ ਸ਼ੇਡ ਪੈ ਰਹੀ ਹੈ, ਤਾਂ ਕਰਕੇ ਕਲਰ ਫਿਰ ਪ੍ਰੋਪਰ ਨਹੀਂ ਪਤਾ ਲੱਗਦਾ ਸੂਟ ਦਾ।
ਫਰੋਜ਼ੀ ਕਲਰ ਦੇ ਵਿੱਚ ਹੈ। ਬਹੁਤ ਪਿਆਰਾ ਵਰਕ ਤੁਸੀਂ ਦੇਖ ਹੀ ਲਿਆ, ਸਾਰਾ ਦਬਕੇ ਦਾ ਕੰਮ ਹੋਇਆ, ਘੇਰਾ ਪੂਰਾ ਹੈਵੀ ਹੈ। ਬੜਾ ਸੋਹਣਾ ਮੈਰੂਨ ਕਲਰ ਦਾ ਨਾਲ ਟੱਚ ਦਿੱਤਾ ਹੋਇਆ। ਬਾਜੂ ਤੇ ਵਰਕ ਆ ਜਾਣਾ, ਬਾਜੂ ਤੇ ਵਰਕ ਹੈ ਤੇ ਨਾਲ ਹੈਗਾ ਕ੍ਰਸ਼ ਦਾ, ਪਿਓਰ ਕ੍ਰਸ਼ ਟਿਸ਼ੂ ਦਾ ਹੀ ਦੁਪੱਟਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ ਤੇ ਵਿੱਚ ਦੁਪੱਟੇ ਦੇ ਬੂਟੀ ਹੈ। ਇਹ ਲੁੱਕ ਦੇ ਵਿੱਚ ਆ ਜਾਣਾ 6200 ਪ੍ਰਾਈਸ ਦੇ ਨਾਲ, 6200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਆ ਗਿਆ ਬਹੁਤ ਹੀ ਪਿਆਰਾ, ਨਾ ਤਾਂ ਇਹ ਗਾਜਰੀ ਜੀ ਟੋਨ ਤੇ ਹੈ ਜੀ ਇਹ ਵਾਲਾ ਸੂਟ, ਕਿਉਂਕਿ ਮਜੰਟਾ ਟੋਨ ਨਹੀਂ ਹੈ, ਨਾ ਇਹ ਰੈੱਡ ਹੈ ਨਾ ਮਜੰਟਾ ਹੈ। ਬਹੁਤ ਸੋਹਣਾ ਗਾਜਰੀ ਜੀ ਟੋਨ ਤੇ ਕਲਰ ਹੈ, ਡਿਫਰੈਂਟ ਜਿਹਾ ਹੀ। ਪਿਓਰ ਕ੍ਰਸ਼ ਟਿਸ਼ੂ ਤੇ ਸੇਮ, ਪਹਿਲਾਂ ਮਸਟਰਡ ਦਿਖਾਇਆ, ਫਿਰ ਫਰੋਜ਼ੀ ਦਿਖਾਇਆ ਤੁਹਾਨੂੰ, ਹੁਣ ਇਹ ਵਾਲਾ ਕਲਰ ਆ ਗਿਆ। ਬਹੁਤ ਸੋਹਣਾ ਦਬਕੇ ਦਾ ਕੰਮ ਹੈ, ਘੇਰਾ ਪੂਰਾ ਹੈਵੀ, ਬਾਜੂ ਤੇ ਵਰਕ ਆ ਜਾਣਾ, 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਨਾਲ ਤੇ ਦੁਪੱਟਾ ਰਹਿਣਾ ਪਿਓਰ ਕ੍ਰਸ਼ ਟਿਸ਼ੂ ਤੇ ਹੀ, ਵਿੱਚ ਬੂਟੀ ਹੈ ਦੁਪੱਟੇ ਦੇ, ਫੋਰ ਸਾਈਡ ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਦੇ ਵਿੱਚ ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਰਾਇਲ ਬਲੂ ਕਲਰ, ਬਹੁਤ ਪਿਆਰਾ ਪ੍ਰੋਪਰ ਰਾਇਲ ਬਲੂ ਕਲਰ ਹੈ ਜੀ। ਪਿਓਰ ਕ੍ਰਸ਼ ਤੇ ਹੈ ਇਹ ਸੂਟ, ਕਿਉਂਕਿ ਜਿਹੜੇ ਪਿਓਰ ਦੇ ਰੰਗ ਹੈ ਉਹ ਪਿਓਰ ਤੇ ਹੀ ਆਉਂਦੇ ਆ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਸੋਹਣਾ ਸਾਰਾ ਦਬਕੇ ਦਾ ਕੰਮ ਹੋਇਆ, ਪੂਰਾ ਹੈਵੀ ਘੇਰਾ, ਬਾਜੂ ਤੇ ਵਰਕ ਹੈ, 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਤੇ ਨਾਲ ਪਿਓਰ ਕ੍ਰਸ਼ ਟਿਸ਼ੂ ਦਾ ਦੁਪੱਟਾ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਸੋਹਣਾ ਸੂਟ ਹੈ ਇਹ। ਪਿਓਰ ਕ੍ਰਸ਼ ਟਿਸ਼ੂ ਤੇ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ 6200 ਪ੍ਰਾਈਸ ਦੇ ਨਾਲ। ਤੇ ਪਿਓਰ ਗਲਾਸ ਟਿਸ਼ੂ ਤੇ ਹੈ ਜੀ ਸੂਟ, ਵਰਕ ਸੇਮ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ, ਪਰ ਇਹ ਗਲਾਸ ਟਿਸ਼ੂ ਤੇ ਬਣਿਆ ਸੂਟ। ਪ੍ਰਾਈਸ ਵੀ ਸੇਮ ਰਹਿਣਾ। ਪਿਓਰ ਗਲਾਸ ਟਿਸ਼ੂ ਤੇ ਹੈ ਜੀ ਫੈਬਰਿਕ, 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ, ਸੇਮ ਵਰਕ ਹੈ। ਇਹਦੀਆਂ ਥੋੜੀ ਬਾਜੂ ਹੈਵੀ ਹੈ। ਇਹ ਦੇਖੋ, ਸਾਰਾ ਦਬਕੇ ਦਾ ਕੰਮ ਹੈ, ਸਾਰੀ ਸ਼ਰਟ ਤੇ ਪੂਰਾ ਜਾਲ ਬਣਿਆ ਹੋਇਆ ਤੇ ਬਾਜੂ ਪੂਰੀਆਂ ਹੈਵੀ ਬਣੀਆਂ ਹੋਈਆਂ, ਪੂਰੀ ਹੈਵੀ ਬਾਜੂ, 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ।
ਤੇ ਪਿਓਰ ਗਲਾਸ ਟਿਸ਼ੂ ਦਾ ਹੀ ਦੁਪੱਟਾ ਹੈ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ ਤੇ ਵਿੱਚ ਬੂਟੀ ਹੈ ਦੁਪੱਟੇ ਦੇ। ਇਹ ਲੁੱਕ ਦੇ ਵਿੱਚ ਆ ਜਾਣਾ ਦੇਖੋ ਸੂਟ। ਬਹੁਤ ਸੋਹਣਾ ਰਸਟ ਜਿਹਾ ਕਲਰ ਹੈ ਸੂਟ ਦਾ। ਇਹ ਲੁੱਕ ਦੇ ਵਿੱਚ ਆ ਜਾਣਾ 6200 ਪ੍ਰਾਈਸ ਦੇ ਨਾਲ, 6200 ਪ੍ਰਾਈਸ ਦੇ ਨਾਲ। ਤੇ ਇਹ ਤਾਂ ਸਾਰੇ ਡਾਰਕ ਦਿਖਾਏ, ਇੱਕ ਮੀਡੀਅਮ ਜਿਹੇ ਕਲਰ ਦੇ ਵਿੱਚ ਤੁਹਾਨੂੰ ਸੂਟ ਦਿਖਾਵਾਂਗੇ, ਬਾਕੀ ਸਾਰੇ ਆਪਣੇ ਡਾਰਕ ਸੀਗੇ। ਸੇਮ ਗਲਾਸ ਟਿਸ਼ੂ ਦੇ ਵਿੱਚ ਹੈ ਜਿਹੜਾ ਤੁਹਾਨੂੰ ਦਿਖਾਇਆ। ਲਾਈਟ ਪਰਪਲ ਕਲਰ ਹੈ, ਲਵੈਂਡਰ ਕਲਰ, ਸੇਮ ਪੂਰਾ ਹੈਵੀ ਵਰਕ ਹੈ ਜੀ। ਗਲਾਸ ਟਿਸ਼ੂ ਤੇ ਸ਼ਰਟ ਬਣੀ ਹੈ 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ। ਇਹ ਲਓ, ਸਾਰੀ ਸ਼ਰਟ ਤੇ ਬੂਟੀ ਸੰਗਣੀ, ਘੇਰੇ ਤੇ ਪੂਰਾ ਹੈਵੀ ਵਰਕ ਹੈ। ਬਾਜੂ ਪੂਰੀ ਹੈਵੀ ਆ ਗਈ, ਬਹੁਤ ਸੋਹਣਾ ਵਰਕ ਬਾਜੂ ਤੇ। ਇਹ ਨਹੀਂ ਹੈ ਵੀ ਕੱਲੀ ਇੱਕ ਵੇਲ ਬਣਾ ਕੇ ਇੱਕ ਬੂਟੀ ਹੈ, ਨਾ ਜੀ, ਪੂਰਾ ਹੈਵੀ ਵਰਕ ਹੋਇਆ ਬਾਜੂ ਤੇ। ਦੇਖੋ, ਕਲਰ ਬਹੁਤ ਪਿਆਰਾ ਹੈ ਤੇ ਪਿਓਰ ਗਲਾਸ ਟਿਸ਼ੂ ਤੇ ਦੁਪੱਟਾ, ਤੇ ਦੁਪੱਟੇ ਤੇ ਫੋਰ ਸਾਈਡ ਦੇਖੋ ਗੋਟੇ ਦੀ ਫਿਨਿਸ਼ਿੰਗ ਹੈ, ਵਿੱਚ ਦੁਪੱਟੇ ਦੇ ਬੂਟੀ ਹੈ। 6200 ਪ੍ਰਾਈਸ ਦੇ ਨਾਲ, 6200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.